ਅੱਜ ਬਾਘਾ ਪੁਰਾਣਾ ਵਿਖੇ ਆਏ ਸੀ ਸਾਥੀ ਪੱਤਰਕਾਰ ਜਿਹੜੇ ਬਾਘਾ ਪੁਰਾਣਾ ਪ੍ਰੈਸ ਕਲੱਬ ਦੇ ਨੇ, ਦਰਜਾ ਬਦਰਜਾ ਅਹੁਦੇਦਾਰ ਸਾਡੇ ਨਾਲ ਖੜੇ ਨੇ। ਮਕਸਦ ਆਉਣ ਦਾ ਇੱਥੇ ਇਹੀ ਗੱਲ ਕਰਨਾ ਕਿ 24 ਤਰੀਕ ਨੂੰ ਜਿਹੜਾ ਬਠਿੰਡੇ ਇਕੱਠ ਰੱਖਿਆ ਗਿਆ ਹੈ, ਜੋ ਮੀਡੀਆ ਦੀ ਆਜ਼ਾਦੀ ਦੇ ਉੱਤੇ ਸਰਕਾਰ ਲਗਾਤਾਰ ਹੱਲਾ ਕਰ ਰਹੀ ਹੈ, ਬੋਲਣ ਦਾ ਹੱਕ ਵੀ ਖੋਇਆ ਜਾ ਰਿਹਾ। ਮਤਲਬ ਇੱਕ ਸਵਾਲ ਜਿਹੜਾ ਪੱਤਰਕਾਰ ਨੇ ਕਰਨਾ ਹੈ ਕਿ ਹੈਲੀਕਾਪਟਰ ਬਾਰੇ ਪੁੱਛਿਆ ਜਾਂ ਕਿਸੇ ਵੀ ਤਰੀਕੇ ਦਾ, ਇਕੱਲਾ ਇੱਕ ਸਵਾਲ ਨਹੀਂ, ਜਿਹੜੇ ਵੱਖ-ਵੱਖ ਜੇ ਕਹਿਣਾ ਹੋਵੇ ਕਿ ਜੇ ਸਬ ਡਿਵੀਜ਼ਨ ਤੇ ਪੱਤਰਕਾਰ ਬੈਠੇ ਆ, ਉਹਨਾਂ ਨੂੰ ਉਹੋ ਜਿਹੀਆਂ ਸਮੱਸਿਆਵਾਂ ਆ ਰਹੀਆਂ, ਜ਼ਿਲ੍ਹਾ ਪੱਧਰ ਤੇ ਉਹੋ ਜਿਹੀਆਂ ਸਮੱਸਿਆਵਾਂ ਆ ਰਹੀਆਂ, ਕੁੱਲ ਮਿਲਾ ਕੇ ਜਿਹੜਾ ਬੋਲਣ ਦਾ ਅਧਿਕਾਰ ਖੋਇਆ ਜਾ ਰਿਹਾ, ਉਹਦੇ ਖਿਲਾਫ, ਆਵਾਜ਼ ਬੰਦੀ ਖਿਲਾਫ ਜਿਹੜਾ ਜਨਤਕ ਜਥੇਬੰਦੀਆਂ ਤੇ ਪੱਤਰਕਾਰਾਂ ਦਾ ਇੱਕ ਵੱਡਾ ਇਕੱਠ ਮਾਲਵਾ ਜ਼ੋਨ ਦਾ 24 ਤਰੀਕ ਨੂੰ ਜੋ ਬਠਿੰਡਾ ਵਿਖੇ 24 ਜਨਵਰੀ ਨੂੰ ਰੱਖਿਆ ਗਿਆ, ਉਹਦੇ ਲਈ ਸਾਥੀਆਂ ਨਾਲ ਮੁਲਾਕਾਤ ਕੀਤੀ, ਸਾਥੀਆਂ ਦੀਆਂ ਡਿਊਟੀਆਂ ਲਾਈਆਂ ਤੇ ਸਾਥੀਆਂ ਨੂੰ ਇਹ ਗੱਲ ਕਹੀ ਗਈ ਕਿ ਇਹ ਮਸਲਾ ਇਕੱਲਾ ਤਿੰਨ ਪੱਤਰਕਾਰ ਜਾਂ ਚਾਰ ਪੱਤਰਕਾਰਾਂ ਦਾ ਨਹੀਂ, ਇਹ ਮਸਲਾ ਪੂਰੇ ਪੰਜਾਬ ਦੀ ਆਵਾਜ਼ ਦਾ ਹੈ, ਜਿਹੜੀ ਆਵਾਜ਼ ਕਦੇ ਨਾ ਦੱਬੀ ਗਈ ਹੈ, ਨਾ ਦਬਾਈ ਗਈ ਹੈ। ਤਾਂ ਸੋ ਸਾਰੇ ਸਾਥੀਆਂ ਨੇ ਇਹ ਕਿਹਾ ਕਿ ਇਸ ਹੱਲੇ ਨੂੰ ਇਹ ਸਾਰੇ ਸਾਥੀ ਆਪਣੇ ਤੇ ਹੱਲਾ ਮੰਨਦੇ ਨੇ, ਇਹ ਜੇ ਪਰਚਾ ਹੈ, ਇਹਨੂੰ ਸਾਰੇ ਸਾਥੀ ਆਪਣੇ ਤੇ ਪਰਚਾ ਮੰਨਦੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੀਆਂ ਸ਼ਖਸੀਅਤਾਂ ਨੂੰ ਲੈ ਕੇ, ਮੀਡੀਆ ਦੇ ਜਿਹੜੇ ਆ ਸਾਥੀਆਂ ਨੂੰ ਲੈ ਕੇ 24 ਤਰੀਕ ਨੂੰ ਪਹੁੰਚਣ ਦਾ ਜਿਹੜਾ ਉਹ ਵੱਡਾ ਹੁੰਗਾਰਾ ਇੱਥੋਂ ਮਿਲਿਆ। ਉਮੀਦ ਕਰਦੇ ਹਾਂ ਕਿ ਸਾਰੇ ਪੰਜਾਬ ਦੇ ਜਿੰਨੇ ਵੀ ਪ੍ਰੈਸ ਕਲੱਬ ਹੈ, ਜਿੰਨੀਆਂ ਵੀ ਪੱਤਰਕਾਰਾਂ ਦੀਆਂ ਸੰਸਥਾਵਾਂ ਹੈ, ਉਹ 24 ਤਰੀਕ ਨੂੰ ਜਿਹੜੀਆਂ ਉਹ ਬਠਿੰਡਾ ਵਿਖੇ ਜ਼ਰੂਰ ਪਹੁੰਚਣਗੇ। ਬਠਿੰਡਾ ਡੀਸੀ ਦਫ਼ਤਰ ਦੇ ਸਾਹਮਣੇ ਜਿਹੜਾ ਇਹ ਪ੍ਰੋਟੈਸਟ ਰੱਖਿਆ ਗਿਆ ਤੇ 11 ਵਜੇ ਦਾ ਸਮਾਂ, 24 ਜਨਵਰੀ 2026, ਬਠਿੰਡਾ ਦੇ ਡੀਸੀ ਦਫ਼ਤਰ ਦੇ ਸਾਹਮਣੇ 11 ਵਜੇ ਦਾ ਕਰੀਬ ਸਮਾਂ ਹੈ। ਤਾਂ ਸਾਰੇ ਪੱਤਰਕਾਰ ਸਾਥੀਆਂ ਤੇ ਪੰਜਾਬੀਆਂ ਨੂੰ ਅਪੀਲ ਹੈ ਕਿ ਆਵਾਜ਼ ਬੰਦੀ ਖਿਲਾਫ ਉੱਥੇ ਜ਼ਰੂਰ ਪਹੁੰਚੋ।